ਕਹਿ ਲਓ ਕਿ ਪੰਜਾਹ ਹਜ਼ਾਰ ਦੇ ਪਰਫਿਊਮ ਦੀ ਸਿਮਿਲਰ ਫਰੈਗਰੈਂਸ ਚਾਹੀਦੀ, ਆਪਾਂ ਤੁਹਾਨੂੰ ਮੌਕੇ ਤੇ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਚ ਤਿਆਰ ਕਰਕੇ ਦੇ ਦਾਂਗੇ।
ਅੱਛਾ ਜੀ। ਲੈ ਵੀ ਤੁਰੇ ਜਾਂਦੇ ਚੁੰਡੀ ਭਰ ਕੇ ਕੋਲੇ ਤੇ ਸੁੱਟ ਦੋ, ਤੁਹਾਡਾ ਘਰ ਅੱਠ ਦਸ ਘੰਟੇ ਖੁਸ਼ਬੂਆਂ ਨਾਲ ਮਹਿਕਦਾ ਰਹੂਗਾ। ਤਾਸ਼ ਵੀ ਵੇਚਦੇ ਹੋ ਜੀ?
ਇਹ ਤਾਸ਼ ਨਹੀਂ ਹੈਗੀ ਵੀਰ, ਜਿਹੜੀਆਂ ਪੰਦਰਾਂ ਪੰਦਰਾਂ, ਵੀਹ ਵੀਹ, ਪੱਚੀ ਹਜ਼ਾਰ, ਤੀਹ ਹਜ਼ਾਰ, ਪੈਂਤੀ ਹਜ਼ਾਰ ਰੁਪਏ ਦੀਆਂ ਖੁਸ਼ਬੂਆਂ ਨੇ, ਆਪਾਂ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ, ਬਾਰਾਂ ਸੌ ਰੁਪਏ ਦੇ ਵਿੱਚ, ਪੰਦਰਾਂ ਸੌ ਰੁਪਏ ਦੇ ਵਿੱਚ ਰੈਡੀ ਕਰਕੇ ਵਧੀਆ ਵਧੀਆ ਕੁਆਲਿਟੀ ਦੇ ਦਾਂਗੇ।
ਹਾਂਜੀ
ਤੇ ਅੱਛੇ ਅੱਛੇ ਬ੍ਰਾਂਡ ਨੇ, ਅੱਛੇ ਅੱਛੇ ਪਰਫਿਊਮ ਨੇ, ਜਿਵੇਂ ਟੌਮ ਫੋਰਡ ਹੋ ਗਿਆ, ਓਮਰੇ ਨਮਾਡ ਹੋ ਗਿਆ, ਐਲ ਵੀ ਆਫਟਰਨੂਨ ਹੋ ਗਿਆ, ਅਵੈਂਟਸ ਕਰੀਡ ਤੱਕ ਦੇ, ਪਾਸ਼ਾ ਕਾਰਟੀਅਰ ਦੇ ਤੱਕ ਦੇ ਆਪਾਂ ਤੁਹਾਨੂੰ ਪਰਫਿਊਮ ਸਿਮਿਲਰ ਦੇ ਸਿਮਿਲਰ ਇਤਰ ਦੇ ਵਿੱਚ ਤਾਂ ਦੇ ਹੀ ਦੇਵਾਂਗੇ ਤੇ ਆਪਾਂ ਤੁਹਾਨੂੰ ਪਰਫਿਊਮ ਵੀ ਮੌਕੇ ਤੇ ਤਿਆਰ ਕਰਕੇ ਦੇ ਦਾਂਗੇ।
ਜੀ। ਹੂੰ ਹੂੰ ਓਕੇ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowalia Gobind Singh ਪੇਜ ਤੇ। ਲੈ ਵੀ ਮਿੱਤਰੋ, ਅੱਜ ਨਾ ਵੈਸੇ ਤੁਸੀਂ ਸਾਰੇ ਜਾਣਦੇ ਹੋ ਵੀ ਜਿਹੜਾ ਮਲੇਰਕੋਟਲਾ ਗਾ, ਇਹ ਖੁਸ਼ਬੂਆਂ ਦਾ ਹੱਬ ਕਹਿ ਸਕਦੇ ਆ, ਜਾਂ ਇਹ ਕਹਿ ਦਿਓ ਵੀ ਅਤਰਜ਼ ਵਾਲੇ ਵੀਰਾਂ ਦਾ, ਜਿਹੜਾ ਇੱਥੇ ਇਹਨਾਂ ਨੇ ਵੱਖ-ਵੱਖ ਦੁਕਾਨਾਂ ਕਹਿ ਲਓ, ਬ੍ਰਾਂਚਾਂ ਕਹਿ ਲਓ, ਵੱਖ-ਵੱਖ ਬ੍ਰਾਂਚਾਂ ਤੇ ਬਹੁਤ ਵਧੀਆ ਵਧੀਆ ਅਤਰਜ਼ ਆਪਾਂ ਕਹਿ ਸਕਦੇ ਹਾਂ ਮਿਲਦੇ ਨੇ। ਪਰ ਅੱਜ ਤੁਹਾਨੂੰ ਮੈਂ ਇੱਕ ਜਮਾਂ ਹੀ ਮਖਿਆਲ ਚੋਕੇ ਦੇਣ ਵਾਲੀ ਗੱਲ ਕਰ ਰਿਹਾ ਗਾ, ਜਮਾ ਪੂਰਾ ਸਿਰੇ ਤੇ ਐਂਡ ਦੀ ਗੱਲ ਆ ਜਿਹੜੀ ਉਹ ਆ। ਪਹਿਲਾਂ ਮੈਂ ਦਿਖਾਈ ਦਿੰਨਾ, ਆਹ ਦੇਖ ਲਓ, ਸ਼ਹਿਦ ਜਿੰਨਾ ਗਾੜਾ ਅਤਰ ਇਹ ਆ ਮਖਿਆਲ ਚੋਇਆ ਹੋਇਆ। ਖੜੇ ਆ ਅਤਰਜ਼ ਅਲ ਅਰਬ ਜਰਗ ਚੌਂਕ ਤੇ, ਆਪਣੇ ਨਾਲ ਨੇ ਨੌਸ਼ਾਦ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਅੱਛਾ ਵੀਰ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਐਡਰੈਸ ਦੀ ਗੱਲ ਕਰੀਏ, ਕਿੱਥੇ ਆਉਣ ਜਿਨ੍ਹਾਂ ਨੇ ਤੁਹਾਨੂੰ ਮਿਲਣਾਗਾ?
ਹਾਂਜੀ, ਆਪਣਾ ਜਿਹੜਾ ਹੈਗਾ ਮਲੇਰਕੋਟਲਾ ਜਰਗ ਚੌਂਕ ਦੇ ਵਿੱਚ ਆਪਣਾ ਨੀਅਰ ਭਾਰਤ ਬੇਕਰੀ ਜਿਹੜਾ ਆਪਣਾ ਸਟੋਰ ਹੈ ਅਤਰ ਅਲ ਅਰਬ ਦੇ ਨਾਮ ਤੇ।
ਜੀ ਠੀਕ ਹੈ ਜੀ।
ਹਾਂਜੀ
ਲਓ ਜੀ, ਆ ਜਾਓ ਤੁਸੀਂ। ਮੈਂ ਇੱਕ ਗਾਰੰਟੀ ਦਿੰਨਾ ਬਾਈ, ਮੈਂ ਜਿੰਨੀਆਂ ਕੁ ਖੁਸ਼ਬੂਆਂ ਇੱਥੇ ਆ ਕੇ ਦੇਖ ਲਈਆਂ ਨਾ, ਤੁਸੀਂ ਖੁਸ਼ ਹੋ ਕੇ, ਰੂਹ ਖੁਸ਼ ਹੋ ਕੇ ਜਾਊਗੀ। ਖਾਸ ਕਰ ਹੁਣ ਵਿਆਹਾਂ ਸ਼ਾਦੀਆਂ ਦੇ ਦਿਨ ਨੇ, ਹਰ ਇੱਕ ਬੰਦੇ ਨੂੰ ਹੁੰਦੀ ਹੈ ਇੱਛਾ ਵੀ ਮੇਰੇ ਅੰਦਰ ਉਹ ਖੁਸ਼ਬੂ ਆਵੇ ਜਿਹੜੀ ਦਸ ਬੰਦੇ ਪੁੱਛਣ ਯਾਰ ਇਹ ਕੀ ਲਾਇਆ ਹੋਇਆ ਤੈਂ। ਉਹੀ ਚੀਜ਼ ਹੈ ਜੀ ਸਾਰਾ ਕੁਝ।
ਹਾਂਜੀ, ਬਿਲਕੁਲ ਜੀ, ਬਿਲਕੁਲ ਤੁਹਾਨੂੰ
ਅੱਛਾ, ਆਪਾਂ ਸ਼ੁਰੂ ਕਰੀਏ ਜੀ ਅਤਰ ਤੋਂ। ਜਿਵੇਂ ਹੁਣ ਆਹ ਦੇਖੋ, ਜਮਾ ਮੈਂ ਹੈਰਾਨ ਹੋ ਗਿਆ, ਇੰਨੇ ਗਾੜੇ ਅਤਰ ਮੈਂ ਨਹੀਂ ਦੇਖੇ।
ਬਿਲਕੁਲ ਜੀ ਬਿਲਕੁਲ, ਇੰਨੇ ਗਾੜੇ ਵੀ ਆਉਂਦੇ ਨੇ ਇਤਰ। ਜਿਹੜੀ ਕੁਆਲਿਟੀ ਹੈ, ਜਿਹੜੀ ਵਧੀਆ ਫਰੈਗਰੈਂਸ ਹੈ, ਉਹ ਇੰਨੀਆਂ ਗਾੜੀਆਂ ਦੇ ਵਿੱਚ ਵੀ ਆਉਂਦੀ ਹੈ।
ਅੱਛਾ ਹੂੰ ਅੱਛਾ, ਇਹਨਾਂ ਦੀ ਲੌਂਗ ਲਾਸਟਿੰਗ ਦੀ ਜੇ ਗੱਲ ਕਰੀਏ ਆਪਾਂ ਵੀ ਕਿ?
ਲੌਂਗ ਲਾਸਟਿੰਗ ਭਾਜੀ ਬਹੁਤ ਵਧੀਆ ਲੌਂਗ ਲਾਸਟਿੰਗ ਰਹਿਣ ਵਾਲੀ ਹੈ ਇਹਨਾਂ ਦੀ। ਜਿਹੜੀ ਆਪਾਂ ਸੇਲ ਕਰਦੇ ਹਾਂ, ਸਾਰੀ ਸਾਰੀ ਵਧੀਆ ਕੁਆਲਿਟੀ ਸੇਲ ਕਰਦੇ ਹਾਂ ਤੇ ਇਹਨਾਂ ਦੀ ਲਾਸਟਿੰਗ ਘੱਟੋ ਘੱਟ ਵੀ ਦਸ ਤੋਂ ਬਾਰਾਂ ਘੰਟੇ ਵਧੀਆ ਕੱਪੜੇ ਦੇ ਉੱਤੇ ਰਹਿ ਜਾਂਦੀ ਹੈ।
ਠੀਕ ਹੈ ਜੀ, ਓਕੇ ਜੀ। ਹੂੰ ਜਿਵੇਂ ਹੁਣ ਆਪਾਂ ਗੱਲਾਂ ਸੁਣਦੇ ਹੁੰਦੇ ਆ ਵੀ ਫਲਾਨਾ ਹੀਰੋ, ਫਲਾਨਾ ਸੈਲੀਬ੍ਰਿਟੀ ਜੀ ਉਹ ਵਰਤਦਾ ਗਾ, ਬਹੁਤ ਮਹਿੰਗਾ ਗਾ, ਤੁਸੀਂ ਅਵੇਲੇਬਲ ਕਰਾ ਦੋਗੇ ਜੀ?
ਹਾਂਜੀ, ਬਿਲਕੁਲ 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 ਕਰਾ ਦਾਂਗੇ ਜੀ, ਬਿਲਕੁਲ ਕਰਾ ਦਾਂਗੇ। ਜਿਹੜੇ ਅੱਛੇ ਅੱਛੇ ਬ੍ਰਾਂਡ ਨੇ, ਅੱਛੇ ਅੱਛੇ ਪਰਫਿਊਮ ਨੇ, ਜਿਵੇਂ ਟੌਮ ਫੋਰਡ ਹੋ ਗਿਆ, ਓਮਰੇ ਨਮਾਡ ਹੋ ਗਿਆ, ਐਲ ਵੀ ਆਫਟਰਨੂਨ ਹੋ ਗਿਆ, ਅਵੈਂਟਸ ਕਰੀਡ ਤੱਕ ਦੇ, ਪਾਸ਼ਾ ਕਾਰਟੀਅਰ ਦੇ ਤੱਕ ਦੇ ਆਪਾਂ ਤੁਹਾਨੂੰ ਪਰਫਿਊਮ ਸਿਮਿਲਰ ਦੇ ਸਿਮਿਲਰ ਇਤਰ ਦੇ ਵਿੱਚ ਤਾਂ ਦੇ ਹੀ ਦੇਵਾਂਗੇ ਤੇ ਆਪਾਂ ਤੁਹਾਨੂੰ ਪਰਫਿਊਮ ਵੀ ਮੌਕੇ ਤੇ ਤਿਆਰ ਕਰਕੇ ਦੇ ਦਾਂਗੇ।
ਜੀ। ਹੂੰ ਹੂੰ ਓਕੇ ਜੀ। ਫਿਰ ਉਹ ਰੇਟ ਤਾਂ ਉਹੀ ਹੋਊਗਾ ਜੀ ਉਹਨਾਂ ਵਾਲਾ ਜੀ?
ਰੇਟ ਬਿਲਕੁਲ ਵਾਜਬ ਹੋਊਗਾ ਜੀ, ਬਹੁਤ ਜੈਨੂਅਨ ਰੇਟ ਤੇ ਹੋਊਗਾ। ਜਿਹੜੀਆਂ ਪੰਦਰਾਂ ਪੰਦਰਾਂ, ਵੀਹ ਵੀਹ, ਪੱਚੀ ਹਜ਼ਾਰ, ਤੀਹ ਹਜ਼ਾਰ, ਪੈਂਤੀ ਹਜ਼ਾਰ ਰੁਪਏ ਦੀਆਂ ਖੁਸ਼ਬੂਆਂ ਨੇ, ਆਪਾਂ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ, ਬਾਰਾਂ ਸੌ ਰੁਪਏ ਦੇ ਵਿੱਚ, ਪੰਦਰਾਂ ਸੌ ਰੁਪਏ ਦੇ ਵਿੱਚ ਰੈਡੀ ਕਰਕੇ ਵਧੀਆ ਵਧੀਆ ਕੁਆਲਿਟੀ ਦੇ ਦਾਂਗੇ।
ਹਾਂਜੀ। ਲਓ ਜੀ ਮਿੱਤਰੋ, ਗੱਲ ਦੇਖ ਲਓ ਬਾਈ ਨੇ ਕਿੰਨੀ ਘੈਂਟ ਕਹਿਤੀ, ਖੁਸ਼ੀ ਵਾਲੀ ਗੱਲ ਆ ਗਈ ਵੀ ਬਾਈ ਪੱਚੀ ਹਜ਼ਾਰ ਵਾਲਾ ਤੁਹਾਨੂੰ ਹਜ਼ਾਰ ਗਿਆਰਾਂ ਸੌ ਚ ਮਿਲ ਜੂਗਾ, ਉਹ ਵੀ ਜਮਾ ਸੇਮ ਹੋਊਗਾ ਜੀ।
ਬਿਲਕੁਲ ਸੇਮ ਡਿਟੋ ਫਰੈਗਨੈਂਸ ਹੋਊਗੀ, ਉਹਦੇ ਨਾਲੋਂ ਇੱਕੀ ਹੋਊਗਾ, ਉੱਨੀ ਨਹੀਂ ਹੋਊਗਾ।
ਸ਼ਾਹ ਜੀ, ਆਪਾਂ ਇਤਰ ਦੀ ਗੱਲ ਕਰਦੇ ਆਂਗੇ, ਬਹੁਤ ਕਿੰਨੇ ਕੁ ਫਰੈਗਰੈਂਸਾਂ ਨੇ ਜੇ ਆਪਾਂ ਆਖੀਏ?
ਦੇਖੋ ਜੀ, ਫਰੈਗਰੈਂਸ ਤਾਂ ਬਹੁਤ ਆਉਂਦੀਆਂ ਨੇ, ਜਿਹੜੀਆਂ ਕੁਝ ਕੁਝ ਫੇਮਸ ਫਰੈਗਰੈਂਸ ਨੇ, ਜਿਵੇਂ ਡੀਓਰ ਸਵਾਚ ਹੋ ਗਿਆ, ਟੌਮ ਫੋਰਡ ਹੋ ਗਿਆ, ਐਲ ਵੀ ਆਫਟਰਨੂਨ ਹੋ ਗਿਆ, ਕੁਝ ਫੇਮਸ ਖੁਸ਼ਬੂਆਂ ਨੇ ਜਿਹੜੀਆਂ ਰੀਅਲ ਨੇ।
ਹਾਂਜੀ ਹਾਂਜੀ। ਹੂੰ
ਬਾਕੀ ਫਰੈਗਰੈਂਸ ਆਪਣੇ ਕੋਲੇ ਬਹੁਤ ਖੁਸ਼ਬੂਆਂ ਪਈਆਂ ਨੇ। ਆ ਦੇਖੋ, ਭਰਿਆ ਪਿਆ ਸਾਰੇ ਦਾ ਸਾਰਾ, ਸਾਰੀ ਸਾਰੀ ਇਹ ਕੁਆਲਿਟੀ ਪਈ ਹੈ ਪਰਫਿਊਮ ਦੀ, ਅਤਰ ਦੀ।
ਹੂੰ।
ਜਿਹੜੀ ਮਰਜ਼ੀ ਫਰੈਗਰੈਂਸ ਲੈ ਲਓ, ਹਰ ਇੱਕ ਫਰੈਗਰੈਂਸ ਅਵੇਲੇਬਲ ਪਈ ਹੈ ਆਪਣੇ ਕੋਲੇ।
ਅੱਛਾ, ਸਭ ਤੋਂ ਵੱਡਾ ਸਵਾਲ ਜਿਹੜਾ ਇਸ ਕੰਮ ਨਾਲ, ਕਿਸੇ ਵੀ ਕੰਮ ਨਾਲ ਜੁੜਿਆ ਹੁੰਦਾ ਵੀ ਬੰਦੇ ਦਾ ਤਜਰਬਾ, ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ?
ਬਿਲਕੁਲ ਜੀ, ਬਿਲਕੁਲ। ਮੈਨੂੰ ਘੱਟੋ ਘੱਟ ਜੀ ਸਮਾਂ ਹੋ ਗਿਆ ਜਿਹੜੇ ਪੰਜ ਸਾਲ ਦੇ ਲਗਭਗ ਹੋ ਗਿਆ, ਪੰਜ ਸਾਲ ਤੋਂ ਉੱਪਰ ਹੋ ਗਿਆ, ਥੱਲੇ ਨਹੀਂ ਹੋਇਆ ਇਸ ਕੰਮ ਦੇ ਵਿੱਚ, ਇਸ ਫੀਲਡ ਦੇ ਵਿੱਚ, ਅਤਰ ਦੇ ਵਿੱਚ।
ਹੂੰ ਹੂੰ। ਓਕੇ, ਮੰਨ ਲਓ ਮਾਸਟਰ ਬਣ ਕੇ ਹੰਡੇ ਹੋਏ ਹੋ ਪੂਰੇ।
ਹਾਂਜੀ, ਕਹਿ ਸਕਦੇ ਹਾਂ ਜੀ।
ਚਲੋ ਜੀ, ਕਹਿ ਸਕਦੇ। ਮੈਂ ਤੁਹਾਨੂੰ ਦੱਸਦਾ, ਫਰਾਂਸ, ਸਾਊਦੀ ਅਰਬ, ਸਾਰੇ ਸਾਰੇ ਫਰੈਗਰੈਂਸਾਂ ਤੁਸੀਂ ਇੱਥੇ?
ਹਾਂਜੀ ਹਾਂ, ਸਾਊਦੀਆ, ਦੁਬਈ, ਤੁਰਕੀ, ਫਰਾਂਸ, ਹਰ ਇੱਕ ਫਰੈਗਰੈਂਸ ਜਿਹੜੀ ਆਪਣੇ ਕੋਲੇ ਅਵੇਲੇਬਲ ਪਈ ਹੈ।
ਹਾਂਜੀ, ਠੀਕ ਹੈ ਜੀ।
ਜ਼ਿਆਦਾਤਰ ਮੇਰੇ ਕੋਲੇ ਸਾਊਦੀ ਅਰਬ ਦੀਆਂ ਫਰੈਗਰੈਂਸ ਕਾਫੀ ਪਈਆਂ ਨੇ, ਜਿਵੇਂ ਮੈਂ ਤੁਹਾਨੂੰ ਦਿਖਾ ਸਕਦਾ। ਦੇਖੋ, ਸਾਊਦੀ ਅਰਬ ਦੀ ਫਰੈਗਰੈਂਸ ਹੈ, ਕੋਈ ਲੋਕਲ ਫਰੈਗਰੈਂਸ ਨਹੀਂ ਹੈਗੀ।
ਹੂੰ
ਬਹੁਤ ਪਿਆਰੀ ਚੀਜ਼ ਹੈ, ਬਹੁਤ ਹੀ ਅਲਟੀਮੇਟ ਫਰੈਗਰੈਂਸ ਹੈ।
ਹੂੰ।
ਇਹ ਇਹ ਕਸਟਮਰ ਆਪ ਦੱਸਦੇ ਨੇ ਵੀ ਸਾਨੂੰ ਇਹਦਾ ਰਿਜ਼ਲਟ ਬਹੁਤ ਵਧੀਆ ਮਿਲਿਆ ਔਰ ਬਹੁਤ ਲੌਂਗ ਲਾਸਟਿੰਗ ਮਿਲਿਆ।
ਬਿਲਕੁਲ ਜੀ। ਅੱਛਾ ਜੀ, ਜਦੋਂ ਤੁਹਾਡੇ ਤੋਂ ਕਸਟਮਰ ਜਿਹੜੇ ਲੈ ਕੇ ਜਾਂਦੇ ਨੇ, ਸੱਚੋ ਸੱਚ ਦੱਸਿਓ, ਫੀਡਬੈਕ ਕਿਹੋ ਜਿਹੀ ਆਉਂਦੀ ਆ?
ਹਾਂਜੀ ਹਾਂਜੀ, ਬਿਲਕੁਲ ਫੀਡਬੈਕ ਆਉਂਦਾ ਜੀ ਸਾਨੂੰ ਬਹੁਤ। ਇਸ ਤਰ੍ਹਾਂ ਦੀਆਂ ਸਾਡੀਆਂ ਫੇਮਸ ਖੁਸ਼ਬੂਆਂ ਨੇ ਜਿਨ੍ਹਾਂ ਦਾ ਸਾਨੂੰ ਫੀਡਬੈਕ ਆਉਂਦਾ ਕਿ ਭਾਜੀ ਅਸੀਂ ਫਲਾਂ ਫਲਾਂ ਇਤਰ ਲੈ ਗਏ ਸੀ, ਬਹੁਤ ਸੋਹਣਾ ਨਿਕਲਿਆ ਤੇ ਸਾਨੂੰ ਹੁਣ ਉਸ ਤੋਂ ਵੀ ਉੱਪਰ ਦਿਓ।
ਹੂੰ। ਓਕੇ।
ਤੇ ਆਪਣੇ ਕੋਲੇ ਉਸ ਤੋਂ ਵੀ ਉੱਪਰ ਚੀਜ਼ਾਂ ਪਈਆਂ ਨੇ।
ਅੱਛਾ ਜੀ।
ਫਿਰ ਅਗਲੇ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਭਾਜੀ ਹੁਣ ਤੁਸੀਂ ਆਹ ਟਰਾਈ ਕਰਕੇ ਦੇਖੋ।
ਹੂੰ, ਜੇ ਰੇਟ ਦੀ ਗੱਲ ਕਰੀਏ, ਸਟਾਰਟਿੰਗ ਪ੍ਰਾਈਸ ਕੀ ਹੋ ਸਕਦਾ?
ਰੇਟ ਸਟਾਰਟਿੰਗ ਪ੍ਰਾਈਸ ਭਾਜੀ ਆਪਣੇ ਕੋਲੇ ਦੋ ਢਾਈ ਸੌ ਰੁਪਏ ਤੋਂ ਤੋਲਾ ਸਟਾਰਟ ਹੋ ਜਾਂਦਾ।
ਅੱਛਾ ਜੀ।
ਤੋਲਾ ਮੈਂ ਦੱਸ ਦਵਾਂ, ਤੋਲਾ ਆਪਣਾ ਕੀ ਹੁੰਦਾ, ਬਾਰਾਂ ਐਮ ਐਲ ਦਾ ਤੋਲਾ ਹੁੰਦਾ। ਇਹ ਬੋਟਲ ਹੁੰਦੀ ਹੈ ਬਾਰਾਂ ਐਮ ਐਲ ਦੀ।
ਜੀ।
ਡੇਲੀ ਯੂਜ਼ ਕਰਦੇ ਹਾਂ ਆਪਾਂ, ਡੇਲੀ ਲਾਉਣੇ ਆ। ਜੇ ਇਹ ਆਪਾਂ ਘੱਟੋ ਘੱਟ ਸਾਢੇ ਤਿੰਨ ਚਾਰ ਮਹੀਨੇ ਇਹ ਬੰਦੇ ਨੂੰ ਯੂਜ਼ ਕਰ ਰਹੇ ਨੇ।
ਹੂੰ ਹੂੰ। ਦੋ ਢਾਈ ਸੌ ਵਾਲੀ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਲੈ ਵੀ ਮਿੱਤਰੋ, ਆਪਾਂ ਤਾਂ ਕਹਿੰਦੇ ਹੁੰਦੇ ਆ ਵੀ ਪੰਜ ਸੌ ਦਾ ਪਰਫਿਊਮ ਜਿਹੜਾ ਕੈਮੀਕਲ ਵਾਲਾ ਹੁੰਦਾ ਹਨਾ ਜੀ, ਉਹ ਇੰਨਾ ਕੁ ਚਿਰ ਚੱਲਦਾ।
ਹਾਂਜੀ ਹਾਂ,
ਇੱਥੇ ਆਹ ਜੈਨੂਅਨ ਚੀਜ਼, ਕੋਈ ਕੈਮੀਕਲ ਤਾਂ ਨਹੀਂ ਹੁੰਦਾ ਜੀ ਇਹ 'ਚ?
ਨਹੀਂ, ਕੈਮੀਕਲ ਹੁੰਦੇ ਨੇ, ਸਿੰਥੈਟਿਕ ਤਾਂ ਹੁੰਦੇ ਹੀ ਨੇ, ਬਟ ਉਹ ਕੈਮੀਕਲ ਨਹੀਂ ਹੁੰਦੇ ਜਿਹੜੇ ਹਰਾਸ਼ ਕਰਦੇ ਨੇ, ਜਿਹੜੇ ਹਿੱਟ ਕਰਦੇ ਨੇ, ਜਿਹੜੇ ਇਰੀਟੇਟ ਕਰਦੇ ਨੇ ਜਾਂ ਦਿਮਾਗ ਸਿਰ ਦੁਖਣ ਲੱਗ ਗਿਆ ਜਾਂ ਕੁਛ ਹੋਰ ਹੋ ਗਿਆ, ਉਹ ਕੈਮੀਕਲ ਨਹੀਂ।
ਓਕੇ। ਹੂੰ ਹੂੰ।
ਫਰੈਗਰੈਂਸ ਆਪਣੇ ਕੋਲੇ ਕੁਆਲਿਟੀ ਦੇ ਵਿੱਚ ਹੀ ਪਈ ਹੈ ਸਾਰੀ ਦੀ ਸਾਰੀ।
ਅੱਛਾ, ਇਹ ਤਾਂ ਆਪਣੀ ਸਾਰੀ ਗੱਲ ਹੋ ਗਈ ਇਤਰ ਦੀ। ਜੇ ਆਪਾਂ ਜਿੰਨੀ ਵੀ ਗੱਲ ਕਰੀ ਜਾਵਾਂਗੇ, ਗੱਲ ਤਾਂ ਨਹੀਂ ਮੁੱਕਣੀ ਹਨਾ, ਕਿਉਂਕਿ ਇੰਨਾ ਸਮਾਨ ਪਿਆ ਤੁਹਾਡੇ ਕੋਲੇ, ਇਹਦਾ ਨਹੀਂ, ਇਹਦਾ ਐਂਡ ਤਾਂ ਹੈ ਨਹੀਂਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੀ ਜੀ
ਇੱਥੇ ਮੰਨ ਲਾ ਐਂ ਕਹਿ ਲਓ ਵੀ ਹਾਥੀ ਦੀ ਪੈੜ 'ਚ ਸਾਰੀਆਂ ਪੈੜਾਂ ਆ ਜਾਂਦੀਆਂ ਨੇ, ਉਹ ਗੱਲ ਆ ਭਾਈ, ਜਿਹੜਾ ਮਰਜ਼ੀ ਲੈ ਲਓ ਆ ਕੇ। ਪਰਫਿਊਮ ਮਿਲੂਗਾ ਜੀ ਤੁਹਾਡੇ ਕੋਲੋਂ?
ਪਰਫਿਊਮ ਮਿਲੂਗਾ ਜੀ, ਪਰਫਿਊਮ ਬਿਲਕੁਲ ਮਿਲੂਗਾ। ਆਪਣੇ ਕੋਲੇ ਇਤਰ ਦਾ ਜਿਹੜਾ ਮਰਜ਼ੀ ਪਰਫਿਊਮ ਬਣਾ ਲਓ, ਆਪਾਂ ਮੌਕੇ ਤੇ ਰੈਡੀ ਕਰਕੇ ਦਿੰਦੇ ਆ।
ਹੂੰ, ਠੀਕ ਹੈ ਜੀ, ਓਕੇ।
ਜਿਹੜਾ ਪਰਫਿਊਮ ਕਸਟਮਰ ਕਹੂਗਾ, ਜਿਹੜੀ ਫਰੈਗਰੈਂਸ ਉਹਨਾਂ ਨੂੰ ਪਸੰਦ ਆਈ ਹੈ, ਆਪਾਂ ਉਹਨਾਂ ਨੂੰ ਮੌਕੇ ਤੇ ਉਹਦਾ ਪਰਫਿਊਮ ਸਪਰੇਅ ਬਣਾ ਕੇ ਦਵਾਂਗੇ ਔਰ ਬਹੁਤ ਅੱਛੀ ਕੁਆਲਿਟੀ 'ਚ ਬਣਾ ਕੇ ਦਵਾਂਗੇ।
ਹੂੰ, ਅੱਛਾ, ਕਮਾਲ ਦੀ ਗੱਲ ਆ। ਇੱਥੇ ਨਾਲ ਦੀ ਨਾਲ ਜੀ ਕਿੰਨੇ ਕੁ ਟਾਈਮ 'ਚ ਜੀ?
ਬਿਲਕੁਲ ਜੀ ਬਿਲਕੁਲ, ਨਾਲ ਦੀ ਨਾਲ ਪੰਜ ਸੱਤ ਮਿੰਟ ਲੱਗਣਗੇ ਜੀ, ਆਪਾਂ ਤੁਹਾਨੂੰ ਉਹੀ ਫਰੈਗਰੈਂਸ ਪਰਫਿਊਮ ਦੇ ਵਿੱਚ ਤਿਆਰ ਕਰ ਦਾਂਗੇ।
ਹੂੰ,
ਕਹਿ ਲਓ ਕਿ ਪੰਜਾਹ ਹਜ਼ਾਰ ਦੇ ਪਰਫਿਊਮ ਦੀ ਸਿਮਿਲਰ ਫਰੈਗਰੈਂਸ ਚਾਹੀਦੀ, ਆਪਾਂ ਤੁਹਾਨੂੰ ਮੌਕੇ ਤੇ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ 'ਚ ਤਿਆਰ ਕਰਕੇ ਦੇ ਦਾਂਗੇ।
ਅੱਛਾ ਜੀ।
ਹਾਂਜੀ ਬਿਲਕੁਲ
ਲੈ ਵੀ ਬਾਈ, ਇੱਕ ਵਾਰੀ ਤਾਂ ਜ਼ਰੂਰ ਬਾਈ ਨੇ ਐਡੀ ਵੱਡੀ ਗੱਲ ਕਹਿਤੀ ਵੀ ਪੰਜਾਹ ਹਜ਼ਾਰ ਵਾਲੇ ਦਾ ਸੇਮ ਉਹੀ ਫਰੈਗਨੈਂਸ ਬਾਈ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਵੀ ਲਾ ਲਓ, ਕੋਈ ਵੱਧ ਘੱਟ ਹੁੰਦਾ ਹਨਾ, ਫੇਰ ਵੀ ਯਾਰ ਕਿੱਥੇ ਅੜਤਾਲੀ ਹਜ਼ਾਰ ਦੀ ਬਚਤ ਹੋ ਜੂ ਪੰਜਾਹ ਹਜ਼ਾਰ ਚੋਂ, ਤੇ ਬਾਈ ਕਹਿੰਦਾ ਸਵਾਦ ਉਹੀ ਆਊਗਾ।
ਬਿਲਕੁਲ
ਤੇ ਇੱਕ ਚੀਜ਼ ਮੈਂ ਤੁਹਾਨੂੰ ਆਹ ਡੱਬੀ ਜੀ ਚੱਕਿਓ ਬਾਈ ਜੀ, ਆਹ ਚੀਜ਼ ਤੁਹਾਡੇ ਬਹੁਤ ਕੰਮ ਦੀ ਆ, ਲਗਭਗ ਆਪਣੇ ਸਾਰਿਆਂ ਦੀ ਹੁੰਦੀ ਆ। ਇਹ ਅੰਡਰ ਆਰਮਸ ਦੇ ਵਿੱਚ ਲਾਉਣ ਵਾਲੀ ਕਰੀਮ ਆ ਹਨਾ ਜੀ।
ਬਿਲਕੁਲ ਜੀ, ਖੁਸ਼ਬੂ ਵਾਲੀ ਕਰੀਮ ਹੈ।
ਇਹ ਇਹ ਕਿੰਨੇ ਕੁ ਦੀ ਹੈ ਪਹਿਲਾਂ ਤਾਂ ਦੱਸੋ ਜੀ।
ਮੇਰੇ ਕੋਲੇ ਸਿਰਫ ਸਿਰਫ ਇੱਕ ਸੌ ਪੰਜਾਹ ਦੇ ਵਿੱਚ ਪਈ ਹੈ, ਡੇਢ ਸੌ ਰੁਪਏ ਦੇ ਵਿੱਚ ਆਪਾਂ ਇਹ ਸੇਲ ਕਰਦੇ ਹਾਂ।
ਅੱਛਾ, ਕਿੰਨੀਆਂ ਕੁ ਫਰੈਗਨੈਂਸਾਂ ਨੇ
ਇਹਦੇ ਵਿੱਚ ਮੇਰੇ ਕੋਲੇ ਦਸ ਤੋਂ ਬਾਰਾਂ ਫਰੈਗਰੈਂਸ ਆਉਂਦੀਆਂ ਨੇ ਜੀ।
ਤੇ ਇਹ ਚੱਲੂ ਕਿੰਨਾ ਚਿਰ ਜੀ?
ਇਹ ਮਹੀਨਾ, ਡੇਢ ਮਹੀਨਾ, ਦੋ ਮਹੀਨੇ ਬੜੇ ਆਰਾਮ ਨਾਲ ਚੱਲ ਜਾਂਦੀ। ਇਹਨੂੰ ਅੰਡਰ ਆਰਮ ਤਾਂ ਲਾ ਹੀ ਸਕਦੇ ਹਾਂ ਆਪਾਂ, ਹੈਂਡ ਵਗੈਰਾ ਤੇ ਲਾ ਸਕਦੇ ਹਾਂ।
ਹੂੰ
ਆਪਾਂ ਪਾਰਟੀ ਵਗੈਰਾ 'ਚ ਜਾਂਦੇ ਹਾਂ, ਹੈਂਡ ਸ਼ੇਕ ਕਰਦੇ ਹਾਂ ਤਾਂ ਆਪਣੀ ਫਰੈਗਰੈਂਸ ਦੂਜੇ ਦੇ ਹੈਂਡ 'ਚੋਂ ਵੀ ਆਉਣ ਲੱਗ ਜਾਂਦੀ ਹੈ।
ਹੂੰ
ਇਸ ਤਰ੍ਹਾਂ ਦੀ ਇਹਦੀ ਇਹਦੇ ਰਿਜ਼ਲਟ ਨੇ।
ਅੱਛਾ ਜੀ। ਅੱਛਾ, ਮੰਨ ਲਾ ਹੱਥ ਮਿਲਾ ਕੇ ਖੁਸ਼ਬੂ ਵੰਡਣ ਵਾਲੀ ਗੱਲ ਆ।
ਹਾਂਜੀ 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 ਹਾਂਜੀ, ਇਹ ਕਹਿ ਸਕਦੇ ਹਾਂ।
ਲੈ ਵੀ ਮਿੱਤਰੋ, ਗੱਲ ਐ ਆ ਵੀ ਬਾਈ ਦਾ ਰਿਜ਼ਲਟ ਵੀ ਪੂਰਾ ਘੈਂਟ ਆ। ਮੈਂ ਆਪ ਦੇਖ ਲਿਆ ਇਹਦੀ ਖੁਸ਼ਬੂ, ਇਹਦੀ ਖੁਸ਼ਬੂ ਚਾਰ ਪੰਜ ਮਿੰਟਾਂ ਬਾਅਦ ਮਹਿਸੂਸ ਹੁੰਦੀ ਆ ਆਪਾਂ ਜਦੋਂ ਇੱਕ ਵਾਰੀ ਰੱਬ ਕਰਦੇ ਹਾਂ ਨਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਮੈਂ ਉਹੀ ਦੇਖ ਲਿਆ ਭਾਈ, ਆ ਇੱਥੇ ਲਾਈ ਸੀ ਆ ਕੇ, ਪੂਰੀ ਘੈਂਟ ਆ ਰਹੀ ਹੈਗੀ। ਤੇ ਮੈਂ ਹੁਣ ਕੈਮਰੇ ਵਿੱਚ ਦੀ ਆ ਕੇ ਤੁਹਾਡੇ ਨਾਲ ਹੱਥ ਮਿਲਾ ਕੇ ਦਿਖਾ ਨਹੀਂ ਸਕਦਾ, ਨਹੀਂ ਉਹ ਵੀ ਮੈਂ ਚੈੱਕ ਕਰਾ ਦਿੰਦਾ। ਅੱਛਾ ਜੀ, ਇੱਧਰ ਬਖੂਰ ਵਾਲੀ ਲੱਕੜ ਲੱਲਾ ਭੱਬਾ ਜਿਹਾ ਪਿਆ ਗਾ ਹਨਾ, ਬਖੂਰਦਾਨੀਆਂ ਬਹੁਤ ਸੋਹਣੀਆਂ ਨੇ ਤੁਹਾਡੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ, ਆਹ ਆਹ ਲੱਕੜ ਦੀ ਹੈ, ਕਿਹੜੀ ਲੱਕੜ ਦੀ ਹੈ ਜੀ?
ਇਹ ਹੈ ਤਾਂ ਸਿੰਪਲ ਲੱਕੜੀ, ਇਹਦੀ ਮੀਨਾਕਾਰੀ ਕੀਤੀ ਹੋਈ ਹੈ ਇਹਦੇ ਉੱਤੇ।
ਹਾਂ, ਦੇਖੋ ਕਿੰਨੀ ਸੋਹਣੀ ਆ ਹਨਾ ਜੀ। ਤੇ ਆਹ ਦੇਖੋ, ਆਹ ਅਲਾਦੀਨ ਦਾ ਚਿਰਾਗ ਆ, ਇਹ ਵੀ ਬਖੂਰਦਾਨੀ ਆ ਜੀ, ਕੋਲੇ ਵਾਲੀ ਹਨਾ ਜੀ।
ਇਹ ਜੀ ਬਖੂਰਦਾਨੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਕੀ ਚੀਜ਼ ਹੁੰਦੀ ਆ, ਪਾਊਡਰ ਜਿਹਾ ਵੀ ਪਿਆ ਹੈਗਾ?
ਇਹ ਇਹਨੂੰ ਬਖੂਰ ਕਹਿ ਦਿੰਦੇ ਆ। ਬਖੂਰ ਮੀਨਸ ਅਤਰ ਦਾ ਜਿਹੜਾ ਰਾਅ ਮਟੀਰੀਅਲ ਹੁੰਦਾ, ਇਹ ਅਰਬ ਕੰਟਰੀਆਂ ਦੇ ਵਿੱਚ ਯੂਜ਼ ਹੁੰਦਾ।
ਅੱਛਾ ਜੀ।
ਇਹਨੂੰ ਆਪਾਂ ਰੂਮ ਦੀ ਫਰੈਗਰੈਂਸ ਵਾਸਤੇ ਜਲਾ ਸਕਦੇ ਹਾਂ।
ਹੂੰ,
ਇਹਦਾ ਜਿਹੜਾ ਥੋੜਾ ਜਿਹਾ ਹੁੰਦਾ, ਥੋੜੀ ਜਿਹੀ ਚੁਟਕੀ ਭਰ ਆਪਾਂ ਨੇ ਇਹਨੂੰ ਬਰਨਰ ਕੋਲੇ ਤੇ ਜਾਂ ਬਰਨਰ ਤੇ ਜਾਂ ਇਲੈਕਟ੍ਰਿਕ ਬਰਨਰ ਆਉਂਦੇ ਨੇ ਆਪਣੇ ਕੋਲੇ, ਉਹਦੇ ਉੱਪਰ ਪਾ ਦੇਣੀ ਆ।
ਠੀਕ ਹੈ ਜੀ। ਕੋਲੇ ਤੇ ਪਾਉਣੇ। ਹੂੰ, ਓਕੇ ਜੀ, ਠੀਕ ਹੈ।
ਹਲਕੀ ਜਿਹੀ ਸਮੋਕ, ਹਲਕਾ ਜਿਹਾ ਧੂੰਆਂ ਨਿਕਲੂਗਾ, ਆਪਣੇ ਅੰਦਰ ਫਰੈਗਰੈਂਸ ਕਰ ਦਿੰਦਾ, ਆਪਣੇ ਅੰਦਰ ਖੁਸ਼ਬੂ ਕਰ ਦਿੰਦਾ।
ਫਿਰ ਕਿੰਨਾ ਕੁ ਚਿਰ ਰਹਿੰਦੀ ਹੈ ਜੀ ਉਹ?
ਇਹਦੀ ਖੁਸ਼ਬੂ ਅੱਠ ਤੋਂ ਦਸ ਘੰਟੇ ਰਹਿੰਦੀ ਹੈ ਜੀ, ਵਧੀਆ। ਹਾਂਜੀ ਹਾਂ, ਇੱਕ ਚੁੰਡੀ, ਹਾਂ ਬਿਲਕੁਲ ਬਿਲਕੁਲ, ਇੱਕ ਚੁੰਡੀ, ਦੋ ਚੁੰਡੀਆਂ ਆਪਣੀਆਂ ਦਸ ਘੰਟੇ ਵਧੀਆ ਖੁਸ਼ਬੂ ਦੇ ਕੱਢ ਜਾਂਦੀਆਂ ਨੇ।
ਅੱਛਾ ਜੀ, ਮੰਨ ਲਓ ਇੱਕ ਚੁੰਡੀ ਅੱਠ ਦਸ ਘੰਟੇ। ਹੂੰ, ਲੈ ਵੀ ਤੁਰੇ ਜਾਂਦੇ ਚੁੰਡੀ ਭਰ ਕੇ ਕੋਲੇ ਤੇ ਸੁੱਟ ਦੋ, ਤੁਹਾਡਾ ਘਰ ਅੱਠ ਦਸ ਘੰਟੇ ਖੁਸ਼ਬੂਆਂ ਨਾਲ ਮਹਿਕਦਾ ਰਹੂਗਾ। ਆਇਆ ਗਿਆ ਵੀ ਪੁੱਛੂ ਪਤੰਦਰਾਂ ਨੇ ਕਿਹੜੀ ਧੂਫ ਲਾ ਰੱਖੀ ਆ, ਧੂਫ ਤੋਂ ਜ਼ਿਆਦਾ ਆ ਗਿਆ ਅਗਰਬੱਤੀਆਂ ਵੀ ਪਈਆਂ ਨੇ ਬਾਈ ਉਹਨਾਂ ਕੋਲੇ।
ਹਾਂਜੀ,
ਇਹ ਮੈਂ ਅਤਰ ਅਲ ਅਰਬ ਤੇ ਨਾਲ ਗੁਲਾਬ ਦਾ ਹਨਾ ਜੀ ਬਖੂਰ, ਇਹ ਦੇਖ ਲਓ ਜੀ, ਇਹ ਵੀ ਤੁਸੀਂ ਮੰਗਵਾ ਸਕਦੇ ਹੋ ਵੀਰ ਜੀ।
ਹਾਂਜੀ।
ਇਹਦਾ ਰੇਟ ਗੱਲ ਕਰੀਏ ਆਪਾਂ।
ਇਹਦਾ ਰੇਟ ਵੀ ਜੀ ਜੇ ਗੱਲ ਕਰੀਏ, ਪਹਿਲਾਂ ਆਪਾਂ ਇਹਦੀ ਕੁਆਲਿਟੀ ਦੀ ਗੱਲ ਕਰੀਏ, ਇਹ ਹੈਂਡਮੇਡ ਹੈ, ਹੱਥ ਦੀ ਬਣੀ ਹੋਈ ਇੱਕ ਇਹ ਅਗਰਬੱਤੀ ਹੈ।
ਹੂੰ। ਅੱਛਾ ਜੀ।
ਔਰ ਸਭ ਤੋਂ ਬੜੀ ਗੱਲ ਹੈ ਜਿਹੜੀ, ਇਹਦੇ ਵਿੱਚ ਬਾਂਸ ਦਾ ਡੱਕਾ ਨਹੀਂ ਹੈਗਾ।
ਹਾਂ। ਅੱਛਾ ਜੀ।
ਬਾਂਸ ਦਾ ਡੱਕਾ ਜਿਹੜਾ ਹੁੰਦਾ ਜ਼ਿਆਦਾ ਪ੍ਰਦੂਸ਼ਣ ਵਾਲਾ, ਜ਼ਿਆਦਾ ਧੂੰਆਂ ਕਰਦਾ ਹੁੰਦਾ, ਔਰ ਇਹਦੇ ਵਿੱਚ ਬਾਂਸ ਦਾ ਡੱਕਾ ਨਹੀਂ, ਹੱਥ ਦੀ ਬਣੀ ਹੋਈ ਹੈ।
ਹੂੰ।
ਜੇ ਆਪਾਂ ਨੂੰ ਇੰਚ ਕੁ ਦੀ ਵੀ ਆਪਾਂ ਅਗਰਬੱਤੀ ਚਲਾ ਦਾਂਗੇ, ਇਹ ਵਾਲੀ ਇੰਚ ਕੁ ਵੀ ਚਲਾ ਦਾਂਗੇ, ਤਾਂ ਆਪਣੇ ਕਮਰੇ ਦੇ ਵਿੱਚ ਬਹੁਤ ਜ਼ਿਆਦਾ ਖੁਸ਼ਬੂ ਬਹੁਤ ਜ਼ਿਆਦਾ ਫੈਲ ਜੂਗੀ ਇਹ ਵਾਲੀ ਖੁਸ਼ਬੂ।
ਹੂੰ। ਅੱਛਾ ਜੀ।
ਇਹ ਇਸ ਤਰ੍ਹਾਂ ਦੀ ਕੁਆਲਿਟੀ ਹੈ ਜਿਹੜੀ ਇਹਦੀ ਹੈਗੀ ਹੈ। ਇਹ ਪੰਜਾਹ ਗ੍ਰਾਮ, ਸੌ ਗ੍ਰਾਮ, ਡੇਢ ਸੌ, ਦੋ ਸੌ ਗ੍ਰਾਮ ਦੀ ਕੁਆਂਟੀਟੀ ਦੇ ਵਿੱਚ ਤੁਸੀਂ ਲੈ ਸਕਦੇ ਹੋ।
ਹੂੰ।
ਤੇ ਇਹਦੀ ਜਿਹੜੀ ਕੁਆਂਟੀਟੀ ਹੈ ਪੰਜਾਹ ਗ੍ਰਾਮ ਦੀ, ਆਪਣੇ ਕੋਲੇ ਤਿੰਨ ਸੌ ਰੁਪਈਆ ਕੀਮਤ ਹੈ ਸਿਰਫ ਔਰ ਸਿਰਫ। ਔਰ ਜੇ ਆਪਾਂ ਦੀ ਚੱਲਣ ਦੀ ਗੱਲ ਕਰੀਏ, ਮੈਂ ਤੁਹਾਨੂੰ ਜਿਵੇਂ ਦੱਸਿਆ ਹੀ ਹੈ ਵੀ ਇੰਚ ਕੁ ਚਲਾ ਦੋਗੇ ਤਾਂ ਇਹ ਤੁਹਾਡੇ ਛੇ ਸੱਤ ਘੰਟੇ ਕਿਤੇ ਗਈ ਨਹੀਂ ਖੁਸ਼ਬੂ ਇਹਦੀ।
ਠੀਕ ਹੈ ਜੀ। ਹੂੰ। ਹੂੰ। ਲੈ ਵੀ ਇਹ ਤਾਂ ਬਾਈ ਇੰਚਾਂ 'ਚ ਹੀ ਚਲਾਉਣ ਨੂੰ ਕਹਿੰਦੇ ਨੇ, ਗਿਣ ਲਓ ਆਹ ਕਿੰਨੀਆਂ ਨੇ ਤੇ ਕਿੰਨਾ ਚਿਰ ਚੱਲੂਗੀ।
ਬਿਲਕੁਲ
ਇੱਧਰ ਸ਼ੀਸ਼ਿਆਂ ਸ਼ੂਸ਼ਿਆਂ ਤੇ ਨਿਗਾਹ ਮਾਰ ਲਓ, ਸਾਰੀਆਂ ਚੀਜ਼ਾਂ ਘੈਂਟ ਨੇ। ਕੋਰੀਅਰ ਕਰਾ ਦਿੰਦੇ ਹੋ ਜੀ?
ਬਿਲਕੁਲ ਜੀ ਬਿਲਕੁਲ, ਕੋਰੀਅਰ ਦੀ ਸੁਵਿਧਾ ਜਿਹੜੀ ਹੈਗੀ ਆ ਆਪਣੀ ਪੰਜਾਬ, ਇੰਡੀਆ ਔਰ ਵਰਲਡ ਵਾਈਡ ਸ਼ਿਪਿੰਗ ਆ ਆਪਣੀ, ਕੈਨੇਡਾ, ਅਮਰੀਕਾ, ਔਰ ਆਪਣੇ ਪਾਰਸਲ ਕੋਰੀਅਰ ਜਾਂਦੇ ਵੀ ਰਹਿੰਦੇ ਨੇ ਔਰ ਆਪਾਂ ਕਰਾਉਂਦੇ ਰਹਿੰਦੇ ਹਾਂ।
ਹੂੰ। ਹੂੰ। ਅੱਛਾ, ਗੱਲ ਇਹ ਆ ਜੀ, ਮੰਨ ਲਓ ਕਿਸੇ ਨੇ ਵੀਡੀਓ ਦੇਖ ਕੇ ਕੋਰੀਅਰ ਮੰਗਵਾ ਲਈ, ਉਲਾਂਭਾ ਤਾਂ ਨਹੀਂ ਆਊਗਾ ਜੀ ਕਿਤੇ?
ਬਿਲਕੁਲ ਜੀ ਬਿਲਕੁਲ, ਕੋਈ ਉਲਾਂਭਾ ਨਹੀਂ ਜੀ, ਪੂਰੇ ਦਾ ਪੂਰਾ ਫੀਡਬੈਕ ਦੇਣਗੇ, ਪੂਰੇ ਦਾ ਪੂਰੀ ਵਧੀਆ ਕੁਆਲਿਟੀ ਦੇ ਵਿੱਚ ਉਹਨਾਂ ਨੂੰ ਚੀਜ਼ ਭੇਜਦੇ ਹਾਂ ਆਪਾਂ।
ਹਾਂ। ਹੂੰ।
ਕੋਈ ਉਲਾਂਭੇ ਵਾਲੀ ਗੱਲ ਨਹੀਂ, ਜੇ ਉਲਾਂਭਾ ਹੁੰਦਾ ਤਾਂ ਆਪਾਂ ਸਿਰ ਮੱਥੇ, ਆਪਾਂ ਨੂੰ ਕਾਲ ਕਰੋ। ਜੇ ਕਈ ਵਾਰੀ ਕੋਈ ਕਸਟਮਰ ਨੂੰ ਕਨਫਿਊਜ਼ਨ ਹੁੰਦੀ ਹੈ ਖੁਸ਼ਬੂ ਦੀ ਜਾਂ ਕਾਸੇ ਦੀ, ਆਪਾਂ ਉਹ ਵੀ ਉਹਨੂੰ ਸੈਟੀਸਫਾਈ ਕਰ ਦਿੰਦੇ ਹਾਂ ਵੀ ਇਹਦਾ ਕਿਵੇਂ ਰਿਜ਼ਲਟ ਆਉਂਦਾ, ਕਿਵੇਂ ਨਹੀਂ ਆਉਂਦਾ।
ਹੂੰ। ਨਸ਼ਾਦ ਜੀ, ਇਹ ਸ਼ੀਸ਼ੀਆਂ ਜੀਆਂ।
ਇਹ ਸ਼ੀਸ਼ੀਆਂ ਸਰ ਜੀ ਖੁਸ਼ਬੂ ਪਾ ਕੇ, ਇਹਦੇ ਵਿੱਚ ਵਧੀਆ ਇਤਰ ਪਾ ਕੇ ਆਪਾਂ ਕਾਰ ਦੇ ਵਿੱਚ ਹੈਂਗ ਕਰਨ ਨੂੰ ਦਿੰਦੇ ਹਾਂ, ਕਾਰ ਦੇ ਵਿੱਚ ਖੁਸ਼ਬੂ ਵਾਸਤੇ, ਕਾਰ ਦੇ ਵਿੱਚ ਨਮੀ ਬਣੀ ਰਵੇ, ਖੁਸ਼ਬੂ ਬਣੀ ਰਵੇ, ਔਰ ਬਹੁਤ ਹੀ ਅੱਛਾ ਰਿਜ਼ਲਟ ਹੈ ਇਹਨਾਂ ਦਾ।
ਅੱਛਾ ਜੀ। ਹਾਂ। ਠੀਕ ਹੈ ਜੀ। ਹੂੰ। ਅੱਛਾ ਜੀ, ਮਤਲਬ ਕੋਈ ਵੀ ਪਾ ਸਕਦੇ ਇਹਦੇ ਵਿੱਚ, ਤੇ ਉਹ ਹਿੱਟ ਜਿਹਾ ਤਾਂ ਨਹੀਂ ਕਰਦਾ ਜੀ ਇਹ?
ਕੋਈ ਵੀ ਇਤਰ ਪਾ ਕੇ ਦੇ ਦਾਂਗੇ ਆਪਾਂ ਤੁਹਾਨੂੰ ਇਹਦੇ ਵਿੱਚ। ਬਹੁਤ ਨਹੀਂ ਨਹੀਂ, ਇਸ ਇਰੀਟੇਟ ਹਿੱਟ ਨਹੀਂ ਕਰੂਗਾ, ਔਰ ਬਹੁਤ ਸਮੂਥ ਫਰੈਗਰੈਂਸ, ਬਹੁਤ ਲੌਂਗ ਲਾਸਟਿੰਗ ਫਰੈਗਰੈਂਸ ਹੁੰਦੀ ਹੈ।
ਹਾਂਜੀ। ਅੱਛਾ, ਮੈਂ ਨਾ ਮੇਰੇ ਦਿਮਾਗ ਦੇ ਵਿੱਚ ਆਹ ਮੈਂ ਇਹੋ ਜਿਹੀਆਂ ਪਾਨ ਮਸਾਲੇ ਵਾਲੀਆਂ ਡੱਬੀਆਂ ਦੇਖਦਾ ਹੁੰਦਾ ਸੀ, ਹਨਾ ਜੀ।
ਹਾਂਜੀ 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 ਹਾਂਜੀ
ਮੇਰੇ ਦਿਮਾਗ 'ਚ ਵੀ ਆਤਰਸ ਵਾਲਿਆਂ ਕੋਲ ਇਹ ਡੱਬੀਆਂ ਜੀਆਂ ਕਾਹਦੇ ਲਈ ਨੇ ਜੀ?
ਸਰ ਜੀ, ਇਹ ਜਿਹੜੀ ਚੀਜ਼ ਹੈ ਇਹ ਪਾਕਿਸਤਾਨ ਦੀ ਆਈਟਮ ਹੈ।
ਹਾਂ। ਅੱਛਾ ਜੀ।
ਪਾਕਿਸਤਾਨ ਇਹਦੇ ਉੱਤੇ ਮੈਂਸ਼ਨ ਵੀ ਕੀਤਾ ਹੋਇਆ, Made in Pakistan.
ਹੂੰ। Okay.
ਤੇ ਇਹ ਜਿਹੜੀ ਚੀਜ਼ ਹੈ ਸਰ, ਨਵੀਂ ਚੀਜ਼ ਹੈ, ਮੈਂ ਤੁਹਾਨੂੰ ਦਿਖਾਉਣ ਲੱਗਿਆ।
ਹੂੰ।
ਇਹ ਜਿਹੜੀ ਚੀਜ਼ ਹੈ ਇਹ ਇੱਕ ਟਿੱਕੀ ਹੈ, ਜਿਵੇਂ ਸਾਬਣ ਦੀ ਟਿੱਕੀ ਹੁੰਦੀ ਆ, ਦੇਖੋ ਇਹ ਇੱਕ ਟਿੱਕੀ ਹੈ।
ਹੂੰ। ਓਕੇ ਜੀ।
ਇਹਨੂੰ ਆਪਾਂ ਕਬਰਡ ਦੇ ਵਿੱਚ, ਨਮਾਰੀ ਦੇ ਵਿੱਚ, ਗੱਡੀ ਦੇ ਵਿੱਚ ਇਹਦਾ ਪਾਊਚ ਖੋਲ ਕੇ ਓਪਨ ਕਰਕੇ ਇਹਨੂੰ ਰੱਖ ਦੇਣੀ ਹੈ।
ਹੂੰ।
ਇਹ ਖੁਸ਼ਬੂ ਦਿੰਦੀ ਹੈ, ਇਹ ਖੁਸ਼ਬੂ ਦਿੰਦੀ ਰਹਿੰਦੀ ਹੈ ਆਲ ਟਾਈਮ।
ਅੱਛਾ ਜੀ। ਅੱਛਾ, ਮੰਨ ਲਓ ਅਲਮਾਰੀ ਦੇ ਵਿੱਚ ਰੱਖਤੀ ਤਾਂ ਕੱਪੜਿਆਂ 'ਚ ਆਊ।
ਹਾਂਜੀ ਹਾਂ, ਕੱਪੜਿਆਂ 'ਚੋਂ ਖੁਸ਼ਬੂ, ਨਮਾਰੀ 'ਚੋਂ ਖੁਸ਼ਬੂ ਆਪਣੇ ਆਉਂਦੀ ਰਹਿੰਦੀ ਹੈ।
ਲੈ ਵੀ ਮਿੱਤਰੋ, ਗੱਲ ਇਹ ਆ ਵੀ ਘਰ ਘਰ ਜੂ ਖੁਸ਼ਬੂ ਕੱਪੜਿਆਂ 'ਚ, ਹਨਾ ਜੀ, ਵੀ ਫਿਰ ਇਹ ਆਉਂਦੀ ਹੋਈ ਰਹੂਗੀ।
ਹਾਂਜੀ,
ਇਹ ਵੀ ਘੈਂਟ ਚੀਜ਼ ਆ, ਇਹ ਪਾਕਿਸਤਾਨ ਤੋਂ ਹੀ ਮਿਲਦੀ ਹੈ ਜੀ।
ਇਹ ਪਾਕਿਸਤਾਨ ਦੀ ਆਈਟਮ ਹੈ, ਇਹਦੇ ਉੱਪਰ ਲਿਖਿਆ ਵੀ ਹੋਇਆ ਮੇਡ ਇਨ ਪਾਕਿਸਤਾਨ।
ਹੂੰ।
ਪਾਕਿਸਤਾਨ ਦੀ ਹੀ ਆਈਟਮ ਹੈ ਜਿਹੜੀ ਆਪਾਂ ਇੰਡੀਆ ਦੇ ਵਿੱਚ ਲਿਆ ਕੇ ਵੇਚੀ ਹੈ।
ਆਹ ਤਾਸ਼ ਵੀ ਵੇਚਦੇ ਹੋ ਜੀ?
ਇਹ ਤਾਸ਼ ਨਹੀਂ ਹੈਗੀ ਵੀਰ ਜੀ, ਇਹ ਤਾਸ਼ ਨਹੀਂ, ਇਹ ਬਖੂਰ ਹੈ ਜੀ, ਯੂ ਏ ਈ ਦਾ ਮਾਲ ਆ।
ਹਾਂ ਜੀ। ਇਹ ਵੀ।
ਬਿਲਕੁਲ ਬਿਲਕੁਲ ਬਿਲਕੁਲ, ਇਹਦੇ ਉੱਤੇ ਤੁਸੀਂ ਮੈਂਸ਼ਨ ਕੀਤਾ ਹੋਇਆ ਦੇਖ ਸਕਦੇ ਹੋ, ਯੂ ਏ ਈ ਦਾ ਮਾਲ ਹੈ, ਸਾਰਾ ਦੁਬਈ ਦਾ ਮਾਲ ਹੈ। ਜਿਹੜੀ ਚੀਜ਼ ਹੋਊਗੀ ਜੈਨੂਅਨ ਦਵਾਂਗੇ, ਝੂਠ ਵੇਲ ਬੋਲ ਕੇ ਆਪਾਂ ਕੋਈ ਚੀਜ਼ ਨਹੀਂ ਸੇਲ ਕਰਦੇ।
ਅੱਛਾ। ਹੂੰ। ਇਹ ਬਖੂਰ ਇਹਨਾਂ ਦੇ ਵਿੱਚ ਪੈਂਦਾ ਉਹ ਹੈ।
ਹਾਂਜੀ, ਇਹਨਾਂ ਦੇ ਵਿੱਚ ਪੈਂਦਾ ਜੀ।
ਠੀਕ ਹੈ, ਇਹ ਉਹੀ ਆ ਜਿਹੜਾ ਚੁੰਡੀ ਪੈਣੀ ਹੈ ਜੀ, ਇਹ ਯੂ ਏ ਈ ਦਾ ਬਿਲਕੁਲ ਲਿਖਿਆ ਹੋਇਆ, ਆ ਕੇ ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ
ਇੱਕ ਵਾਰੀ ਇੱਥੇ ਵਿਜ਼ਿਟ ਕਰੋ, ਤੇ ਦੇਖਿਓ ਨਜ਼ਾਰੇ। ਅੱਛਾ, ਇਹਨਾਂ ਨੇ ਤਾਂ ਬਾਈ ਉਹਨਾਂ ਨੇ ਤਾਂ ਆ ਵੀ ਚੀਜ਼ ਘੈਂਟ ਲਾ ਰੱਖੀ ਹੈ, ਇਹਦੇ ਨਾਲ ਮੱਛਰ ਜਾਊਗਾ ਜੀ?
ਇਹ ਮੱਛਰ ਜਾਣ ਵਾਲੀ ਨਹੀਂ ਹੈਗੀ ਬਾਈ ਜੀ, ਇਹ ਖੁਸ਼ਬੂ ਵਾਲੀ ਹੈ ਜੀ ਇਹਦੀ।
ਅੱਛਾ ਅੱਛਾ, ਕਮਰੇ 'ਚ ਮੰਨ ਲਓ ਆਲ ਆਊਟ ਵਾਲੀ ਆ ਦੇਖੋ।
ਹਾਂਜੀ ਹਾਂ, ਆਲ ਆਊਟ ਟਾਈਪ ਹੈ ਜੀ ਇਹ। ਇਹ ਵੀ ਕਮਰੇ 'ਚ ਲਗਾ ਦਿਓ, ਇਹਦੀ ਖੁਸ਼ਬੂ ਆਉਂਦੀ ਰਹਿੰਦੀ ਹੈ।
ਲਓ ਜੀ, ਇਹ ਵੀ ਭਾਈ ਹੁਣ ਐਂ ਕਹਿ ਲਓ ਵੀ ਜਿੱਥੇ ਸੌਵੋਗੇ, ਜਿੱਥੇ ਕਮਰੇ 'ਚ ਨਿਕਲੋਗੇ ਵੜੋਗੇ, ਖੁਸ਼ਬੂ ਹੀ ਖੁਸ਼ਬੂ ਆਊਗੀ, ਆਨੰਦ ਆਉਂਦਾ ਰਹੂ ਤੁਹਾਡੇ ਜੀਵਨ ਦਾ। ਤੇ ਹੋਰ ਵੀ ਬਹੁਤ ਕੁਛ ਹੈਗਾ, ਕੀ ਕੁਛ ਦਿਖਾਈ ਜਾਈਏ, ਬਸ ਤੁਸੀਂ ਇੱਕ ਵਾਰੀ ਸੰਪਰਕ ਕਰ ਲਓ। ਬਾਈ ਯਾਰ ਰੀਠੇ ਜੇ ਕੀ ਪਏ ਨੇ?
ਇਹ ਰੀਠੇ ਜੇ ਬਾਈ, ਇਹ ਕਾਰ ਦੇ ਵਿੱਚ ਖੁਸ਼ਬੂ ਰੱਖਣ ਵਾਸਤੇ ਹੈ।
ਹਾਂ,
ਕਾਰ ਦੇ ਵਿੱਚ ਹੈਂਗ ਕਰ ਲਓ ਇਹਨੂੰ, ਕਿਤੇ ਵੀ ਆਪਣੇ ਕਾਰ ਦੇ ਵਿੱਚ ਰੱਖ ਲਓ, ਡਰੋਪ ਪਾ ਕੇ ਖੁਸ਼ਬੂ ਆਉਂਦੀ ਰਹਿੰਦੀ ਹੈ ਜੀ।
ਇੱਕ ਵੀਰ ਜੀ, ਨੌਸ਼ਾਦ ਜੀ, ਇਤਰ ਦੀ ਗੱਲ ਹੋ ਗਈ, ਪਰਫਿਊਮ ਦੀ ਹੋ ਗਈ, ਊਦ ਕੀ ਹੁੰਦਾ?
ਬਿਲਕੁਲ ਜੀ।
ਪਹਿਲਾਂ ਤਾਂ ਥੋੜਾ ਜਿਹਾ ਬਰੀਫਲੀ ਇਹ ਦੱਸੋ ਜੀ ਦਰਸ਼ਕਾਂ ਨੂੰ। ਤੇ
ਉਹ ਬਿਲਕੁਲ ਜੀ, ਊਦ ਜਿਹੜਾ ਹੁੰਦਾ, ਊਦ ਵੀ ਇਤਰ ਹੀ ਹੁੰਦਾ।
ਓਕੇ ਜੀ।
ਇਤਰ ਨੂੰ ਹੀ ਊਦ ਕਹਿ ਦਿੰਦੇ ਆ। ਊਦ ਇੱਕ ਲੱਕੜ ਦਾ ਨਾਮ ਹੈ।
ਹਾਂਜੀ ਹਾਂ
ਲੱਕੜ ਦੀ ਖੁਸ਼ਬੂ ਤੋਂ ਊਦ ਦੀ ਖੁਸ਼ਬੂ ਬਣਦੀ ਹੈ। ਊਦ ਦੇ ਵਿੱਚ ਆਪਣੇ ਕੋਲੇ ਬਹੁਤ ਕੁਝ ਪਿਆ। ਊਦ ਦੇ ਵਿੱਚ ਆਪਣੇ ਕੋਲੇ ਕਾਫੀ ਚੀਜ਼ਾਂ ਪਈਆਂ ਨੇ। ਰਾਇਲ ਊਦ ਪਿਆ ਹੈ ਜੀ, ਔਰ ਆਪਣੇ ਕੋਲੇ ਡਾਰਕ ਊਦ ਪਿਆ, ਬਲੈਕ ਊਦ ਪਿਆ, ਹਨਾ ਜੀ।
ਹਾਂਜੀ ਹੂੰ
ਕਾਫੀ ਸਾਰੀਆਂ ਚੀਜ਼ਾਂ ਆਪਣੇ ਕੋਲੇ ਊਦ ਦੇ ਵਿੱਚ ਅਵੇਲੇਬਲ ਨੇ ਔਰ ਬਹੁਤ ਸੋਹਣੀਆਂ ਸੋਹਣੀਆਂ ਊਦ ਦੀਆਂ ਚੀਜ਼ਾਂ ਅਵੇਲੇਬਲ ਨੇ ਆਪਣੇ ਕੋਲ।
ਹੂੰ ਅੱਛਾ, ਜੇ ਆਪਾਂ ਰੇਟਾਂ ਦੀ ਗੱਲ ਕਰੀਏ, ਉਹ ਤੇ ਇਤਰ ਦੇ ਰੇਟਾਂ ਦੇ ਵਿੱਚ ਕੋਈ ਡਿਫਰੈਂਸ ਹੁੰਦਾ ਜੀ?
ਨਹੀਂ, ਕੋਈ ਡਿਫਰੈਂਸ ਨਹੀਂ ਹੁੰਦਾ, ਐਡਾ ਜ਼ਿਆਦਾ ਖਾਸ ਨਹੀਂ ਹੁੰਦਾ, ਪਰ ਊਦ ਦੇ ਰੇਟ ਥੋੜ੍ਹੇ ਜਿਹੇ ਜ਼ਿਆਦਾ ਹੁੰਦੇ ਨੇ ਜ਼ਰੂਰ।
ਹੂੰ
ਪਰ ਊਦ ਆਪਣੇ ਕੋਲੇ ਬਹੁਤ ਸੋਹਣੀ ਸੋਹਣੀ ਕੁਆਲਿਟੀ ਦੇ ਵਿੱਚ ਪਿਆ ਔਰ ਬਹੁਤ ਰੀਜ਼ਨੇਬਲ ਰੇਟਾਂ ਦੇ ਉੱਤੇ ਪਿਆ। ਊਦ ਦੇ ਆਪਣੇ ਕੋਲ ਕਾਫੀ ਵੈਰਾਈਟੀ ਹੈ।
ਠੀਕ ਹੈ। ਕੁੱਲ ਮਿਲਾ ਕੇ ਵੀ ਜੇ ਥੋੜਾ ਜਿਹਾ ਮਹਿੰਗਾ ਤਾਂ ਪੈਸਾ ਵਸੂਲ ਹੋਊਗਾ।
ਬਹੁਤ ਜੀ, ਬਹੁਤ ਵਧੀਆ, ਬਹੁਤ ਵਧੀਆ, ਕਿਉਂਕਿ ਚੀਜ਼ ਹੀ ਮਹਿੰਗੀ ਹੈ, ਐਟਮ ਹੀ ਮਹਿੰਗੀ ਹੈ ਊਦ ਹੈ ਜਿਹੜੀ।
ਹਾਂਜੀ, ਠੀਕ ਹੈ ਜੀ। ਵਾਲੀਆਂ ਚੀਜ਼ਾਂ ਨਵੀਆਂ ਦੇਖੀਆਂ ਨੇ ਤੁਹਾਡੇ ਕੋਲ, ਆਨੰਦ ਆ ਗਿਆ ਮੈਨੂੰ ਇੱਥੇ ਆ ਕੇ। ਤੁਸੀਂ ਵੀ ਆਨੰਦ ਲੈਣਾ ਜ਼ਰੂਰ ਇੱਥੇ ਆਓ, ਇੱਕ ਵਾਰੀ ਤਾਂ ਵਿਜ਼ਿਟ ਕਰਕੇ ਦੇਖੋ ਜੇ ਲੋਕਲ ਹੋ। ਜੇ ਤੁਸੀਂ ਬਾਹਰੋਂ ਤਾਂ ਮੰਗਵਾ ਲਓ, ਥੋੜਾ ਮੰਗਵਾ ਲਓ ਇੱਕ ਵਾਰੀ, ਤੁਸੀਂ ਇੱਕ ਵਾਰੀ ਚੈੱਕ ਕਰੋ, ਉਸ ਤੋਂ ਬਾਅਦ ਇਕੱਠਾ ਮਾਲ ਮੰਗਵਾ ਲਿਓ। ਬਾਈ ਦਾ ਧੰਨਵਾਦ ਕਰਦਾ, ਇਹਨਾਂ ਨੇ ਕੀਮਤੀ ਸਮਾਂ ਦਿੱਤਾ। ਧੰਨਵਾਦ ਤੁਹਾਡਾ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ। ਸਤਿ ਸ਼੍ਰੀ ਅਕਾਲ ਜੀ।